ਇਹ ਖੂਫੀ ਆ ਜਗਾ ਚਿੱਟੇ ਵਾਲਿਆਂ ਦੀ ਇੱਥੇ ਕੱਲਾ ਚਿੱਟਾ ਹੀ ਨਹੀਂ ਲੱਗਦਾ ਇੱਥੇ ਜਿਹੜਾ ਚੋਰੀ ਦਾ ਸਮਾਨ ਲੈ ਕੇ ਆਉਂਦੇ ਨੇ ਉਹ ਵੀ ਇੱਥੇ ਲਿਆਉਂਦੇ ਨੇ ਲੁਕੋਸ਼ ਪੋਕੇ ਰੱਖਦੇ ਨੇ ਉਹਦੀ ਤੋੜਪੰਨ ਕਰਦੇ ਨੇ ਤਾਂ ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਖਤਰਨਾਕ ਜਗਾ ਚਿੱਟੇ ਵਾਲੇ ਇੱਥੇ ਰਹਿੰਦੇ ਨੇ ਇਹ ਦੁਕਾਨਦਾਰ ਕਹਿੰਦੇ ਨੇ ਅਸੀਂ ਆ ਤ ਅਗੇ ਤੁਹਾਡੇ ਨਾਲ ਤਾਂ ਡਾਰਾ ਖਤਰਾ ਕਿ ਇੱਥੇ ਉਹ ਹਮਲਾ ਵੀ ਕਰ ਸਕਦੇ ਆ ਤੁਹਾਡੇ ਤੇ ਇਹ ਆ ਚਿੱਟੇ ਵਾਲਾ ਦਾ ਟਿਕਾਣਾ ਜੀ ਆ ਸਟਿੰਗ ਦੀਆਂ ਬੋਤਲਾਂ ਆ ਪਾਣੀ ਨੂੰ ਘੜਾ ਰੱਖਿਆ ਆ ਸਾਰਾ ਪਿਆ ਆਹ ਦੀ ਆ ਕੀ ਲੱਗਦਾ ਵੀ ਕੋਈ ਹੋ ਵੀ ਸਕਦਾ ਹੋ ਸਕਦਾ ਇਹ ਦੁਕਾਨਦਾਰ ਕਹਿੰਨੇ ਕੋਈ ਨਾ ਕੋਈ ਹੋ ਵੀ ਸਕਦਾ ਇੱਥੇ ਟਿਕਾਣਾ ਬਣਾਈ ਬੈਠਾ ਹੋਵੇ ਸਰੰਜਸ ਨੇ ਆ ਦੇਖੋ ਆ ਤੁਸੀਂ ਦੇਖ ਸਕਦੇ ਹੋ ਆ ਸ਼ਰੇਆਮ ਟੀਕਾ ਭਰ ਕੇ ਹੀ ਰੱਖਿਆ ਪਿਆ ਕਿ ਆਉਂਦੇ ਸਾਰ ਲਾ ਲਿਆ ਸਰੰਜਾ ਆ ਦੇਖ ਸਕਦੇ ਹੋ ਤੁਸੀਂ ਟੀਕਾ ਆ ਦੇਖ ਸਕਦੇ ਹੋ ਉਹਨਾਂ ਨੇ ਇੱਕ ਛੋਟੀ ਜੀ ਛੰਨ ਪਾਈ ਹੋਈ ਆ ਤੇ ਇੱਥੇ ਪਾਣੀ ਰੱਖਿਆ ਹੋਇਆ ਏ ਆ ਦੇਖੋ ਆ ਪਾਣੀ ਰੱਖਿਆ ਹੋਇਆ ਇੱਥੇ ਆਹ ਗੱਦੀ ਰੱਖੀ ਹੋਈ ਆ ਆ ਸਾਰਾ ਕੁਝ ਉੱਥੇ ਇਹ ਉੱਥੇ ਉੱਥੇ ਗਿਆ ਤੇ ਚੋਰੀ ਕੀਤੀ ਉਹਨਾਂ ਨੇ ਮੇਰਾ ਸਾਰਾ ਸ਼ੈੱਡ ਲਾ ਕੇ ਲੈ ਗਏ ਹਾਂ ਇੱਥੋਂ ਝੜ ਕੇ ਮੇਰਾ ਗਾਵਾ ਘਾਰੇ ਤੂੰ ਆਹ ਘਰ ਉੱਤੋਂ ਦੀ ਝੜ ਕੇ ਉਹਨਾਂ ਨੇ ਚੋਰੀ ਕੀਤੀ ਹੈ ਜੀ ਠੰਡਾ ਜਿਹੜਾ ਇਹ ਦੇਖਣ ਨੂੰ ਬੜਾ ਖਤਰਨਾਕ ਲੱਗ ਰਿਹਾ ਤੇ ਇਹ ਹੋਰ ਖਤਰਨਾਕ ਉਦੋਂ ਹੋ ਜਾਂਦਾ ਜਦੋਂ ਚਿੱਟੇ ਵਾਲੇ ਇੱਥੇ ਦਿਨੇ ਵੀ ਬੈਠਦੇ ਨੇ ਰਾਤ ਨੂੰ ਵੀ ਬੈਠਦੇ ਨੇ ਇੱਥੇ ਚੋਰੀਆਂ ਕਰਕੇ ਸਮਾਨ ਵੀ ਲੈ ਕੇ ਆਉਂਦੇ ਨੇ ਇੱਥੇ ਟੀਕੇ 55 ਵੀ ਲਾਉਂਦੇ ਨੇ ਕਿ ਜਗਾ ਬੜਾ ਵੱਡਾ ਖੌਫ ਆ ਸਰਕਾਰ ਪ੍ਰਸ਼ਾਸਨ ਬਿਲਕੁਲ ਪੂਰੀ ਤਰ੍ਹਾਂ ਚੁੱਪਾ ਤਾਂ ਦੁਕਾਨਦਾਰੀ ਤੇ ਆ ਕੇ ਸੁਣ ਦਿਖਾ ਰਹੇ ਨੇ ਉਹਨਾਂ ਨੇ ਹੋਰ ਵੀ ਸਮਾਨ ਲੱਭਿਆ ਆ ਦੇਖ ਸਕਦੇ ਹੋ ਤੁਸੀਂ ਇਹ ਐਸਐਮਓ ਸਾਹਿਬ ਦੀ ਕੋਠੀ ਹੁੰਦੀ ਸੀ ਸਿਵਲ ਹਸਪਤਾਲ ਦੀ ਜਿਹੜੀ ਕਿ ਹੁਣ ਚਿੱਟੇ ਵਾਲਿਆਂ ਦਾ ਅੱਡਾ ਬਣ ਚੁੱਕੀ ਆ। ਚਿਗਰਾਉਂ ਦੀ ਜਿਹੜੀ ਮਾਰਕੀਟ ਆ ਇਹ ਚਿੱਟੇ ਵਾਲਿਆਂ ਤੋਂ ਬਹੁਤ ਔਖੀ ਆ ਆਪਾਂ ਹੋਰ ਗੱਲਬਾਤ ਇੱਧਰ ਕਰਾਂਗੇ। ਬਾਈ ਜੀ ਇਹ ਜਿਵੇਂ ਮਾਰਕੀਟ ਵਾਲੇ ਕਹਿ ਰਹੇ ਨੇ ਕਿ ਚਿੱਟੇ ਦਾ ਬਹੁਤ ਜ਼ਿਆਦਾ ਇੱਥੇ ਬੋਲਬਾਲਾ ਕਿ ਸੱਚੀ ਮੁੱਚੀ ਥੋੜੇ ਦੁਕਾਨਦਾਰਾਂ ਦੀਆਂ ਦੁਕਾਨਾਂ ਤੇ ਇਦਾਂ ਅਸਰ ਹੁੰਦਾ ਕਿ ਚਿੱਟੇ ਵਾਲੇ ਤੇ ਹਰ ਲਹਰ ਲ ਕਰਦੇ ਫਿਰਦੇ ਬਹੁਤ ਜ਼ਿਆਦਾ ਜੀ ਹਾਂ ਬਹੁਤ ਜ਼ਿਆਦਾ ਅਸਰ ਪ੍ਰਸ਼ਾਸਨ ਕੋਲੇ ਕਦੇ ਕੀਤੀ ਐ ਇਸ ਤਰ੍ਹਾਂ ਦੀ ਬੇਨਤੀ ਵੀ ਹਾਂ ਹਟਾਓ ਥੋੜੀ ਲੋਕਾਂ ਨੇ ਕਰ ਲਈਏ ਥੱਕ ਗਏ ਲੋਕ ਕਰ ਕਰ ਕੇ ਪ੍ਰੋਫੈਸ਼ਨ ਵੀ ਉਹੋ ਜਿਹਾ ਪੁਲਿਸ ਵੀ ਉਹੋ ਜੀ ਸਭ ਕੋਈ ਅਸਰ ਹੈ ਹੀ ਨਹੀਂ ਜਿੰਨਾ ਮਰਜ਼ੀ ਕਰ ਲੋ ਆ ਸਾਹਮਣੇ ਖਾਲੀ ਥਾਂ ਬਈ ਆ ਇੱਥੇ ਰਾਤ ਨੂੰ ਅੰਦਰ ਵੜ ਜਾਂਦੇ ਆ ਸਾਰੇ ਟਿਕਟੂਗੇ ਲਾਉਣ ਵਾਲੇ ਅੱਛਾ ਵੇ ਰਹਿੰਦੇ ਆ ਚੋਰੀਆਂ ਚਾਰੀਆਂ ਵੀ ਕਰਦੇ ਆ ਸਾਲਾ ਰਾਤ ਨੂੰ ਤਾਂ ਖੂਨ ਸੁੱਕਿਆ ਹੀ ਹੁੰਦਾ ਵਜਗਾਨਾ ਤੋਂ ਗਏ ਆ ਪਤਾ ਨਹੀਂ ਸਵੇਰੇ ਆ ਕੇ ਕੀ ਮਿਲਣਾ ਇੱ ਜਦੋਂ ਹੁੰਨੇ ਉਹ ਡਰ ਉਹਦੋਂ ਵੀ ਬਣਿਆ ਹੁੰਦਾ ਵੀ ਹਾਂ ਚਿੱਟਿਆਂ ਨਾਲ ਲੜਾਈ ਵਾਲੇ ਤੁਰੇ ਫਿਰਦੇ ਸਾਲੇ ਐ ਜਾਗਦੇ ਮਰੰਗਾ ਜਿਹਾ ਵੰਗੋਂ ਸਾਲੇ ਕਾਲੇ ਪੀਲੇ ਦੇ ਹਾਂ ਸਭ ਉਹਨਾਂ ਦੀ ਸ਼ਕਲਾਂ ਹੀ ਭੜੀਆਂ ਨੇ ਦੀਆਂ ਟੀਕੇ ਟੁਕੇ ਲਾਉਣ ਲੀਆਂ ਅੱਛਾ ਇਹੀ ਫਿਰਦੇ ਆ ਬਿਆਰ ਚੋਂ ਦਾ ਸਾਰੇ ਛਾਇ ਫਿਰਦੇ ਆ ਪੁਲਿਸ ਵਾਲੇ ਕੁਝ ਕਰਦੇ ਨਹੀਂ ਨੀ ਕੁਝ ਨਾ ਵੇਚਣ ਵਾਲੇ ਵੀ ਇੱਥੇ ਫਿਰਦੇ ਆ ਅੱਛਾ ਪੁਲਿਸ ਵਾਲੇ ਉਹ ਵੀ ਕੁਝ ਨਹੀਂ ਕਰਦੇ ਆਖਰ ਕੀ ਲੱਗਦਾ ਡਰਾ ਉਹਨਾਂ ਦਾ ਜਾਂ ਉਹਨਾਂ ਨਾਲ ਕੋਈ ਹੱਥ ਮੇਲ ਜੋੜ ਹੈਗਾ ਵੀ ਜਿਹੜਾ ਕੁਝ ਨਹੀਂ ਕਹਿ ਜਾ ਨਹੀਂ ਡਰ ਬਹੁਤ ਲੱਗਦਾ ਉਹਨਾਂ ਤੋਂ ਡਰ ਲੱਗਦਾ ਉਹਨਾਂ ਤੋਂ ਅਸੀਂ ਤਾਂ ਕੁਝ ਕਹਿ ਨਹੀਂ ਸਕਦਾ ਆਮ ਬੰਦਾ ਕੋਈ ਕੁਝ ਨਹੀਂ ਅਕਾਲ ਪਰਸੋ ਮੁੰਡਾ ਇੱਥੇ ਅੱਗੇ ਲਾ ਕੇ ਸਾਢੇ ਤੱਕ ਉਹ ਧਰਨਾ ਲੱਗਾ ਏਡੇ ਜਹੋਦੇ ਜੀ ਉਹ ਵੀ ਚਿੱਟੇ-ਚੁੱਟੇ ਰੌਲੇ ਸੀ ਕੋਈ ਕਮ ਕਹਿੰਦਾ ਜੇ ਕੋਈ ਕਹੀ ਕੰਪਲੀਟ ਕਰਦਾ ਉਹਦੇ ਗਲ ਪੈ ਜਾਂਦੇ ਜਾ ਕੇ ਡਰਦਾ ਬੰਦਾ ਕੋਈ ਕੰਪਲੀਟ ਕਿਹੜਾ ਕਰੇ ਜਾ ਕੇ ਚੁੱਪਚਾਪ ਬੈਠੇ ਹੋਏ ਆ ਬਸ ਆਪੇ ਪੁਲਿਸ ਵਾਲਾ ਜਾਣ ਨਾ ਜਾਣ ਉਹਨੇ ਮਰਜ਼ੀ ਆ ਸਾਡਰ ਕਾ ਪਤਾ ਕੀ ਅਸਰ ਹੈ ਸਾਡਰ ਕਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ ਆਪਾਂ ਅੱਗੇ ਵੀ ਚੱਲ ਕੇ ਦੇਖਦੇ ਆ ਕਿ ਜਿਵੇਂ ਇਹ ਦੁਕਾਨਦਾਰ ਕਹਿੰਦੇ ਨੇ ਸਾਨੂੰ ਡਰ ਵੀ ਆ ਚਿੱਟੇ ਵਾਲਿਆਂ ਦਾ ਤੇ ਸਾਡੀਆਂ ਦੁਕਾਨਾਂ ਤੇ ਅਸਰ ਵੀ ਹੋ ਰਿਹਾ ਇਹ ਸਾਰੀਆਂ ਦੁਕਾਨਾਂ ਨੇ ਅਲੱਗ-ਅਲੱਗ ਮੈਂ ਕਹਿੰਦੇ ਜੀ ਇਹ ਸਾਹਮਣੇ ਤੁਹਾਡੇ ਸਰਕਾਰੀ ਜਗਾ ਇਥੇ ਚਿੱਟਾ ਲਾਉਂਦੇ ਨੇ ਹਾਂਜੀ ਇਹ ਸੱਚੀ ਗੱਲ ਆ ਨਹੀਂ ਸਹੀ ਗੱਲ ਆ ਜੀ ਬਿਲਕੁਲ ਸਹੀ ਗੱਲ ਆ ਮਤਲਬ ਆ ਜਿਹੜੀ ਜਗਾ ਦੀ ਸਫਾਈ ਹੋਣੀ ਚਾਹੀਦੀ ਆ ਮਤਲਬ ਪੱਕੀ ਜਗਾ ਹੋ ਜਾਵੇ ਨਾ ਕੋਈ ਇਥੇ ਮਤਲਬ ਕੋਈ ਆਵੇ ਨਾ ਨੋ ਕੋਈ ਨਸ਼ਾ ਕਰੇ ਇ ਜਗਾ ਕਾਦੀ ਆ ਇਹ ਸਰਕਾਰੀ ਆ ਜੀ ਹਸਪਤਾਲ ਸੀਗਾ ਇਹ ਹਸਪਤਾਲ ਦੀ ਇਹ ਸਿਵਲ ਹਸਪਤਾਲ ਦੀ ਜਗਾ ਹੈ ਜੀ ਐਮਐਲਏ ਨੂੰ ਕਿਹਾ ਸੀ ਜੀ ਐਮਐਲਏ ਨੂੰ ਕਿਹਾ ਸੀ ਵੀ ਇਥੇ ਬੰਦ ਕਰਾਓ ਕੰਦ ਕਰਾਓ ਉਹਨਾਂ ਨੇ ਕੁਝ ਨਹੀਂ ਕਰਾਇਆ ਐਮਐਲਏ ਜਿਗਰਾਉਂਦੇ ਨਹੀਂ ਅੱਛਾ ਉਵੇਂ ਹੀ ਛੱਡ ਦਿੱਤਾ ਅੱਛਾ ਇਹ ਸਰਕਾਰੀ ਹਸਪਤਾਲ ਦੀ ਜਗਾ ਜਿਹ ਤਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਸਰਕਾਰੀ ਹਸਪਤਾਲ ਦੀ ਜਗਾ ਜਿੱਥੇ ਚਿੱਟਾ ਲੱਗਦਾ ਇਹ ਜਗਾ ਤੇ ਤੁਹਾਨੂੰ ਲੈ ਕੇ ਚੱਲਦੇ ਆ ਇਹ ਦੁਕਾਨਦਾਰ ਵੀਰ ਜਿਹੜੇ ਕਹਿੰਦੇ ਅਸੀਂ ਲੰਮੇ ਸਮੇਂ ਤੋਂ ਤੰਗ ਆ ਇਸ ਘਟਨਾ ਮਤੋਂ ਕਿ ਚਿੱਟੇ ਦੇ ਜਿਹੜੇ ਵਪਾਰੀ ਆ ਚਿੱਟੇ ਦੇ ਸਮਗਲ ਆ ਰਹੇ ਜਾਂ ਜਿਹੜੇ ਚਿੱਟਾ ਲਾਉਂਦੇ ਨੇ ਉਹ ਆਹ ਜਗਾ ਤੇ ਆ ਕੇ ਬੈਠਦੇ ਨੇ ਤੇ ਸਾਹਮਣੇ ਜਿਹੜੇ ਦੁਕਾਨਦਾਰ ਆ ਇਹਨਾਂ ਦੀਆਂ ਦੁਕਾਨਾਂ ਤੇ ਵੀ ਅਸਰ ਹੁੰਦਾ ਇਹਨਾਂ ਦੇ ਕੰਮ ਤੇ ਵੀ ਅਸਰ ਹੁੰਦਾ ਤੇ ਡਰ ਦਾ ਮਾਹੌਲ ਆ ਜਿਹੜਾ ਉਹ ਬਣਿਆ ਹੋਇਆ ਏ ਆਹੀ ਜਗਾ ਬਾਈ ਜੀ ਜਿੱਥੇ ਚਿੱਟਾ ਲਾਉਂਦੇ ਨੇ ਵਗੈਰਾ ਦਿਖਾਉਣਾ ਹੈ ਅੱਛਾ ਤਾਂ ਇਹ ਜਿਹੜਾ ਇਹ ਚਿੱਟੇ ਵਾਲਿਆਂ ਦਾ ਟਿਕਾਣਾ ਤੁਹਾਨੂੰ ਲੈ ਕੇ ਚੱਲਦੇ ਆ ਆਹ ਵੇਖੋ ਤੁਸੀਂ ਦੇਖ ਸਕਦੇ ਹੋ ਸਰਿੰਜਾਂ ਇਹ ਸਰਿੰਜਾਂ ਨੇ ਆਹ ਉਹਨਾਂ ਦਾ ਟਿਕਾਣਾ ਇਹ ਆ ਚਿੱਟੇ ਵਾਲਿਆਂ ਦਾ ਟਿਕਾਣਾ ਜੀ ਆਹ ਸਟਿੰਗ ਦੀਆਂ ਬੋਤਲਾਂ ਆ ਪਾਣੀ ਨੂੰ ਘੜਾ ਰੱਖਿਆ ਆ ਸਾਰਾ ਟਪਿਆਵਾ ਅੱਜ ਗਾਂ ਵੀ ਆ ਜੀ ਇਹ ਲੋਕ ਜਿਹੜੇ ਦੁਕਾਨਦਾਰ ਨੇ ਉਹਨਾਂ ਚਿੱਟੇ ਵਾਲਿਆਂ ਤੋਂ ਡਰਦੇ ਵੀ ਨਹੀਂ ਕਹਿੰਦੇ ਕਿ ਉਹ ਸ਼ਰੇਆਮ ਗੁੰਡਾਗਰਦੀ ਕਰਦੇ ਆ ਆਹ ਦੇਖ ਸਕਦੇ ਹੋ ਤੁਸੀਂ ਟੀਕਾ ਆ ਦੇਖ ਸਕਦੇ ਹੋ ਉਹਨਾਂ ਨੇ ਇੱਕ ਛੋਟੀ ਜੀ ਛੰਨ ਪਾਈ ਹੋਈ ਆ ਤੇ ਇੱਥੇ ਪਾਣੀ ਰੱਖਿਆ ਹੋਇਆ ਏ ਆ ਦੇਖੋ ਆ ਪਾਣੀ ਰੱਖਿਆ ਹੋਇਆ ਇੱਥੇ ਆ ਗੱਦੀ ਰੱਖੀ ਹੋਈ ਆ ਸਭ ਸਾਰਾ ਕੁਝ ਇੱਥੇ ਜੀ ਆ ਸਾਰਾ ਕੁਝ ਉੱਥੇ ਕੀ ਲੱਗਦਾ ਵੀ ਕੋਈ ਹੋ ਵੀ ਸਕਦਾ ਹੋ ਸਕਦਾ ਵੀ ਪੱਕਾ ਹੋ ਇਹ ਦੁਕਾਨਦਾਰ ਕਹਿੰਨੇ ਕੋਈ ਨਾ ਕੋਈ ਹੋ ਵੀ ਸਕਦਾ ਇੱਥੇ ਟਿਕਾਣਾ ਬਣਾ ਕੇ ਬੈਠਾ ਹੋਵੇ ਸਰਿੰਜ ਸੁਣੇ ਆ ਦੇਖੋ ਆ ਤੁਸੀਂ ਦੇਖ ਸਕਦੇ ਹੋ ਆ ਸ਼ਰੇ ਆਮ ਟੀਕਾ ਭਰ ਕੇ ਹੀ ਰੱਖਿਆ ਪਿਆ ਕਿ ਆਉਂਦੇ ਸਾਰ ਲਾ ਲੀਆ ਸਰੰਜਾ ਜਿਹੜੀ ਕਿ ਬੜੀ ਦੇਖਣ ਨੂੰ ਹੀ ਸਾਨੂੰ ਖਤਰਨਾਕ ਲੱਗੀ ਜਾਂਦੀ ਆ ਦੇਖੋ ਤਾਂ ਆ ਜਗਾ ਜਿੱਥੇ ਚਿੱਟਾ ਲੱਗਦਾ ਤੁਸੀਂ ਦੇਖ ਸਕਦੇ ਹੋ ਕਿ ਚੋਰੀਆਂ ਕਰਕੇ ਸਮਾਨ ਲੈ ਆ ਕੇ ਤਾਰਾ ਮਚਾ ਕੇ ਜਾਂਦੇ ਆ ਹਾਂਜੀ ਹਾਂਜੀ ਕੀ ਕਹ ਰਹੇ ਸੀ ਕਿ ਜਿਵੇਂ ਚੋਰੀ ਦਾ ਸਮਾਨ ਲੈ ਆ ਕੇ ਇੱਥੇ ਲੁਕੋ ਕੇ ਫਿਰ ਇੱਥੇ ਤੋੜਪੰਨ ਕਰਕੇ ਫਿਰ ਕਬਾੜੀਏ ਦੇ ਵੇਚਦੇ ਆ ਜੀ ਫਿਰ ਇੱਥੇ ਆ ਕੇ ਚਟਾ ਲਾਉਂਦੇ ਆ ਆ ਆ ਨਹੀਂ ਖੂਕੀਆ ਜਿਹਾ ਆ ਇਹ ਖੂਫੀ ਆ ਜਗਾ ਚਿੱਟੇ ਵਾਲਿਆਂ ਦੀ ਇੱਥੇ ਕੱਲਾ ਚਿੱਟਾ ਹੀ ਨਹੀਂ ਲੱਗਦਾ ਇੱਥੇ ਜਿਹੜਾ ਚੋਰੀ ਦਾ ਸਮਾਨ ਲੈ ਕੇ ਆਉਂਦੇ ਨੇ ਉਹ ਵੀ ਇੱਥੇ ਲਿਆਉਂਦੇ ਨੇ ਲੁਕੋਸ਼ ਪੋਕੇ ਰੱਖਦੇ ਨੇ ਉਹਦੀ ਤੋੜਪਾਨ ਕਰਦੇ ਨੇ ਤਾਂ ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਖਤਰਨਾਕ ਜਗਾ ਚਿੱਟੇ ਵਾਲੇ ਇੱਥੇ ਰਹਿੰਦੇ ਨੇ ਇਹ ਦੁਕਾਨਦਾਰ ਕਹਿੰਦੇ ਨੇ ਅਸੀਂ ਆਤ ਹਗੇ ਤੁਹਾਡੇ ਨਾਲ ਪਰ ਡਾਰਾ ਖਤਰਾ ਕਿ ਇੱਥੇ ਉਹ ਹਮਲਾ ਵੀ ਕਰ ਸਕਦੇ ਆ ਤੁਹਾਡੇ ਤੇ ਇਹ ਤਸਵੀਰ ਆ ਪੰਜਾਬ ਸਰਕਾਰ ਦੇ ਦੇਖੋ ਜੀ ਉਹਨਾਂ ਵੱਡੇ ਵੱਡੇ ਹੋਲਡਿੰਗ ਬੋਰਡਾਂ ਦੀ ਪੋਲ ਖੋਲਦੀ ਇੱਥੋਂ ਚੜ ਕੇ ਮੇਰੇ ਕੋਠੇ ਉੱਤੇ ਗਿਆ ਤੇ ਚੋਰੀ ਕੀਤੀ ਉਹਨਾਂ ਨੇ ਮੇਰਾ ਸਾਰਾ ਸ਼ੈੱਡ ਲਾ ਕੇ ਲੈ ਗਏ ਇੱਥੋਂ ਦੀ ਹਾਂ ਇੱਥੋਂ ਚੜ ਕੇ ਮੇਰਾ ਗਾਂਵਾਂ ਘਰ ਇਹ ਦੂ ਆਹ ਘਰ ਉੱਤੋਂ ਦੀ ਚੜ ਕੇ ਉਹਨਾਂ ਨੇ ਚੋਰੀ ਕੀਤੀ ਹੈ ਜੀ ਇਹਨਾਂ ਦੀ ਵੀ ਦੋ ਪੇਪਰਸ ਕਰਦੀਆਂ ਵੀ ਲੈ ਕੇ ਗਏ ਆ ਤੇ ਮੇਰਾ ਸਾਰਾ ਸ਼ੈੱਡ ਦਾ ਸਮਾਨ ਚੱਕ ਕੇ ਲੈ ਕੇ ਗਏ ਆ ਅੱਛਾ ਇੱਥੋਂ ਦੀ ਹੈ ਹਾਂ ਇੱਥੋਂ ਦੀ ਆ ਹਸਪਤਾਲ ਬਣਿਆ ਜੀ ਆ ਨਵਾਂ ਆ ਸਿਵਲ ਹਸਪਤਾਲ ਆ ਜੀ ਆ ਸਾਰਾ ਇਹ ਉਹ ਜਾਨੀ ਕਿ ਖਤਮ ਹੋ ਚੁੱਕਿਆ ਹੁਣ ਹਾਂ ਜਾਨੀ ਕਿ ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਵੀ ਕੀਤੀ ਵੀ ਇਹਦੇ ਕੰਧ ਕਰਾਈ ਜਾਵੇ ਐਮਐਲਏ ਸਾਹਿਬ ਨੇ ਕੰਧ ਨਹੀਂ ਕਰਾਈ ਇਹਦੀ ਜੇ ਕੰਧ ਕੀਤੀ ਹੁੰਦੀ ਤੇ ਚੋਰੀਆਂ ਨਾ ਹੁੰਦੀਆਂ ਇੱਥੇ ਬਾਜ਼ਾਰ 'ਚ ਆ ਇਹ ਵੱਡੀ ਤਸਵੀਰ ਆ ਚਿੱਟੇ ਵਾਲਿਆਂ ਦੀ ਤੁਸੀਂ ਦੇਖ ਸਕਦੇ ਹੋ ਖੰਡਰ ਆ ਜਿਹੜਾ ਇਹ ਦੇਖਣ ਨੂੰ ਬੜਾ ਖਤਰਨਾਕ ਲੱਗ ਰਿਹਾ ਤੇ ਹੋਰ ਖਤਰਨਾਕ ਉਦੋਂ ਹੋ ਜਾਂਦਾ ਜਦੋਂ ਚਿੱਟੇ ਵਾਲੇ ਇੱਥੇ ਦਿਨੇ ਵੀ ਬੈਠਦੇ ਨੇ ਰਾਤ ਨੂੰ ਵੀ ਬੈਠਦੇ ਨੇ ਇੱਥੇ ਚੋਰੀਆਂ ਕਰਕੇ ਸਮਾਨ ਵੀ ਲੈ ਕੇ ਆਉਂਦੇ ਨੇ ਇੱਥੇ ਟੀਕੇ ਸਰਿੰਜਾ ਵੀ ਲਾਉਂਦੇ ਨੇ ਤੁਸੀਂ ਦੇਖ ਸਕਦੇ ਹੋ ਇਹ ਇੱਕ ਬੜੀ ਖਤਰਨਾਕ ਤਸਵੀਰ ਆ ਪੰਜਾਬ ਦੇ ਇਸ ਜਗਰਾਉਂ ਸ਼ਹਿਰ ਦੀ ਇਹ ਤਸਵੀਰ ਜਿੰਨੀ ਘਨੌਣੀ ਦੇਖਣ ਨੂੰ ਲੱਗ ਰਹੀ ਹੈ ਉਸ ਤੋਂ ਕਿਤੇ ਜ਼ਿਆਦਾ ਘਨੌਣੀ ਇਸ ਤਸਵੀਰ ਨੂੰ ਚਿੱਟੇ ਵਾਲੇ ਇੱਥੇ ਆ ਕੇ ਬਣਾਉਂਦੇ ਨੇ ਇਹ ਸਾਰੀ ਜਗ੍ਹਾ ਤੇ ਚਿੱਟੇ ਵਾਲਿਆਂ ਦਾ ਕਬਜ਼ਾ ਜਿਹੜੀ ਸਰਕਾਰੀ ਇਮਾਰਤ ਆ ਤਾ ਪੰਜਾਬ ਦੇ ਵਿੱਚ ਸਰਕਾਰੀ ਇਮਾਰਤਾਂ ਤੇ ਵੀ ਹੁਣ ਚਿੱਟਾ ਲਾਉਣ ਵਾਲਿਆਂ ਦਾ ਕਬਜ਼ਾ ਹੋ ਚੁੱਕਿਆ ਇਹ ਦੁਕਾਨਦਾਰ ਨੇ ਜਿਹੜੇ ਬੜੇ ਔਖੇ ਨੇ ਸਾਰਾ ਤੁਹਾਨੂੰ ਦਿਖਾਤਾ ਕਿਤੇ ਸਰਿੰਜਾਂ ਮਿਲਦੀਆਂ ਨੇ ਕਿਤੇ ਗੋਲੀਆਂ ਕਿਤੇ ਚੋਰੀ ਦਾ ਸਮਾਨ ਵੀ ਪਿਆ ਹੋ ਸਕਦਾ ਉਹ ਹਲੇ ਸਾਡੀ ਨਜ਼ਰ 'ਚ ਨਹੀਂ ਆਇਆ ਤਾਂ ਇਹਨਾਂ ਦੁਕਾਨਦਾਰਾਂ ਦਾ ਵੱਡਾ ਡਰ ਆ ਜਿਹੜਾ ਇਹ ਹੋਰ ਵੱਡਾ ਨਾ ਹੋਣ ਲਈਏ ਇਸ ਡਰ ਨੂੰ ਛੋਟਾ ਕਰਨ ਦੇ ਲਈ ਲੋਕਾਂ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ ਤੁਹਾਨੂੰ ਤਸਵੀਰਾਂ ਦਿਖਾਉਨੇ ਆ ਕਿ ਇਹ ਭੂਤ ਨਮਾ ਹਵੇਲੀ ਹੁੰਦੀ ਆ ਜਿਵੇਂ ਬੜੀ ਖੰਡਰਾ ਤੇ ਇਸ ਖੰਡਰ ਦੇ ਵਿੱਚ ਚਿੱਟੇ ਵਾਲੇ ਜਿਹੜੇ ਉਹ ਚਿੱਟਾ ਲਾਉਂਦੇ ਨੇ ਕਿਤੇ ਸ਼ਰਿੰਜਾਂ ਖਿਲਰੀਆਂ ਹੋਈਆਂ ਕਿਤੇ ਗੋਲੀਆਂ ਪਈਆਂ ਨੇ ਬੜੀ ਉਜਾੜ ਜਗ੍ਹਾ ਉਹਨਾਂ ਨੇ ਚੁਣੀ ਆ ਇਹ ਸਰਕਾਰੀ ਇਮਾਰਤ ਇਹ ਵੀ ਪਹਿਲਾਂ ਹਸਪਤਾਲ ਹੁੰਦੀ ਹੁੰਦੀ ਸੀ ਜੀ ਐਸਐਮਓ ਦੀ ਕੋਠੀ ਹੁੰਦੀ ਸੀ ਸਿਵਲ ਹਸਪਤਾਲ ਦੀ ਅੱਛਾ ਹਾਂਜੀ ਇਹ ਐਸਐਮਓ ਸਾਹਿਬ ਦੀ ਕੋਠੀ ਹੁੰਦੀ ਸੀ ਸਿਵਲ ਹਸਪਤਾਲ ਦੀ ਜਿਹੜੀ ਕਿ ਹੁਣ ਚਿੱਟੇ ਵਾਲਿਆਂ ਦਾ ਅੱਡਾ ਬਣ ਚੁੱਕੀ ਆ ਤਾਂ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾ ਰਹੇ ਆ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਆਹ ਦੇਖੋ ਇੱਧਰ ਟੀਕਿਆਂ ਦੇ ਰੈਪਰ ਖੇល ਰਹੇ ਹੋਏ ਨੇ ਅੱਗੇ ਦੇਖੋਗੇ ਤੁਸੀਂ ਕੁਝ ਨਾ ਕੁਝ ਤੁਹਾਨੂੰ ਇੱਥੇ ਮਿਲੀ ਜਾਣਾ ਕਿ ਜਿਹੜਾ ਚਿੱਟੇ ਵਾਲਿਆਂ ਨੇ ਲਾ ਲਾ ਕੇ ਇੱਥੇ ਸਿੱਟਿਆ ਹੋਇਆ ਤਾਂ ਇਹ ਵੱਡਾ ਖੌਫ ਆ ਜਗਰਾਉਂ ਸ਼ਹਿਰ ਦੇ ਲੋਕਾਂ ਦੇ ਲਈ ਇਹ ਜਗ੍ਹਾ ਬੜਾ ਵੱਡਾ ਖੌਫ ਆ ਸਰਕਾਰ ਪ੍ਰਸ਼ਾਸਨ ਬਿਲਕੁਲ ਪੂਰੀ ਤਰ੍ਹਾਂ ਚੁੱਪਾ ਤਾਂ ਦੁਕਾਨਦਾਰ ਇੱਥੇ ਆ ਕੇ ਤੁਹਾਨੂੰ ਦਿਖਾ ਰਹੇ ਨੇ ਉਹਨਾਂ ਨੇ ਹੋਰ ਵੀ ਸਮਾਨ ਲੱਭਿਆ ਆਹ ਦੇਖ ਸਕਦੇ ਹੋ ਤੁਸੀਂ ਆਹ ਦੇਖੋ ਜੀ ਪਾਣੀ ਦੀ ਬੋਤਲ ਆ ਦੇਖੋ ਇਹ ਆ ਦੇਖੋ ਆ ਸਾਰਾ ਸਮਾਨ ਲੁਕੋ ਕੇ ਰੱਖਿਆ ਹੋਇਆ ਸਰਿੰਜਾਂ ਆਲੇ ਪੱਥਰ ਤੇ ਆਹ ਤੇਰਾ ਪਈਆ ਜੀ दारू ਹਾਂ ਇਹ ਸ਼ਰਾਬ ਵੀ ਇੱਥੇ ਬੈਠ ਕੇ ਪੀਤੀ ਜਾਂਦੀ ਆ ਸਟਿੰਗ ਪਈਆ ਆ ਬੋਤਲਾਂ ਪਈਆਂ ਨੇ ਆ ਆ ਦੇਖੋ ਜਮਾਨ ਜੀ ਹਾਂ ਆਹ ਦੇਖ ਸਕਦੇ ਹੋ ਤੁਸੀਂ ਇਹ ਸਰਿੰਜਾਂ ਪਈਆਂ ਨੇ ਤਾਂ ਬਹੁਤ ਪਰੇਸ਼ਾਨ ਆ ਜੀ ਹੂੰ ਸਾਡੇ ਇੱਥੇ ਕਿੰਨੇ ਕ ਜਣੇ ਆਉਂਦੇ ਆ ਫਿਰ ਸਾਡੇ ਘਰ ਦੁਕਾਨਾਂ ਦੇ ਨਾਲ ਘਰ ਵੀ ਆ ਜੀ ਸਾਡੇ ਬੱਚਿਆਂ ਨੇ ਨਿੰਗਣਾ ਕਰਨਾ ਉਹ ਡਿਚੜੀਆਂ ਨੇ ਸਾਡਿਆਂ ਨੇ ਨਿੰਘਣਾ ਕਰਨਾ ਬਹੁਤ ਮੁਸ਼ਕਲ ਹੋ ਜਾਂਦੀ ਹੈ ਜੀ ਅਸੀਂ ਬੱਚੇ ਹਾਂ ਕੱਲੇ ਕਿਸੇ ਵੀ ਟਾਈਮ ਭੇਜ ਨਹੀਂ ਸਕਦੇ ਕਿੰਨੇ ਜਣੇ ਆਉਂਦੇ ਆ ਇੱਥੇ ਗਰੁੱਪ ਇਹ ਗਰੁੱਪ ਆਠ ਤੋਂ ਜਣੇ ਆਉਂਦੇ ਆ ਜੀ ਇਕੱਠੇ ਇਕੱਠੇ ਹੋ ਕੇ ਉਹ ਤਾਂ ਨਹੀਂ ਕਿੱਥੋਂ ਲਿਆਉਂਦੇ ਆ ਕਿ ਇੱਥੇ ਹੀ ਖਿਲੌਂਦੇ ਆ ਅੱਛਾ ਕਿਹੜਾ ਮਤਲਬ ਉਹਨਾਂ ਦਾ ਕਿਹੜਾ ਰੀ ਹੁੰਦਾ ਤੁਸੀਂ ਪਛਾਣਦੇ ਹੋ ਉਹਨਾਂ ਨੂੰ ਜਾਂ ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਆ ਕੋਈ ਕਹਿੰਦਾ ਮੈਂ ਕੌਕਿਆਂ ਦਾ ਵਾਂ ਕੋਈ ਕਹਿੰਦਾ ਮੈਂ ਸਿੱਧਾ ਵੇੜਦਾ ਕੋਈ ਕੱਚੇ ਮਲਕ ਰੋਡ ਦਾ ਦੱਸਦਾ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਆ ਰਹੇ ਆ ਤਾਂ ਇੱਥੋਂ ਦੇਖੋ ਤੁਸੀਂ ਕਿ ਉਹ ਸਾਹਮਣੇ ਜ ਉਹ ਦੁਕਾਨਦਾਰ ਪੂਰੀ ਮਾਰਕੀਟ ਆ ਜਿਹੜੀ ਉਹ ਚਿੱਟੇ ਵਾਲਾਂ ਤੋਂ ਔਖੀ ਆ ਤਾਂ ਇਸ ਔਖਾਈ ਨੂੰ ਆਪਣੀ ਔਖਾਈ ਮੰਨਿਓ ਕਿਉਂਕਿ ਇਹ 2-4 ਦੁਕਾਨਦਾਰਾਂ ਦਾ ਕੰਮ ਨਹੀਂ ਇਹ 2-4 ਮਾਰਕੀਟ ਦਾ ਕੰਮ ਨਹੀਂ ਇਹ ਪੂਰੇ ਭਾਰਤ ਦਾ ਪੰਜਾਬ ਦਾ ਕੰਮ ਆ ਜੇਕਰ ਤੁਸੀਂ ਚਿੱਟੇ ਵਾਲਾਂ ਤੋਂ ਬਚਣਾ ਤਾਂ ਹੀ ਪੰਜਾਬ ਬਚ ਸਕਦਾ ਨਹੀਂ ਤਾਂ ਆਹ ਜਿਹੜੇ ਖੰਡਰ ਆ ਇਹ ਸਾਰੇ ਦੇ ਸਾਰੇ ਤੁਹਾਡੇ ਪੰਜਾਬ ਦੇ ਵਿੱਚ ਬਸਦੇ ਰਸ ਦੇ ਘਰਾਂ ਦੇ ਵਿੱਚ ਵੀ ਬਣੇ ਦਿਖਣਗੇ ਚੋਰੀਆਂ ਹੋਣਗੀਆਂ ਇਹ ਲੋਕ ਔਖੇ ਨੇ